ਦਿੱਲੀ ਦੇਖੀ?
ਨਹੀਂ ਨਹੀਂ।
ਚੰਡੀਗੜ੍ਹ ਗਏ ਕਦੀ?
ਨਹੀਂ ਨਹੀਂ, ਹਜ਼ੂਰ ਉੱਥੇ ਮੈਂ ਗਿਆ ਅਨੰਦਪੁਰ। ਸੱਤ ਹਜ਼ਾਰ ਲੈਣਾ ਤੇ ਚਾਲੀ ਕਿਲੋ ਕਣਕ ਲੈਣਾ।
ਜੀ। ਚਾਲੀ ਕਿਲੋ ਕਣਕ, ਠੀਕ ਹੈ।
ਹਾਂਜੀ।
ਕਦੇ ਬਾਬੇ ਤੋਂ ਕੀ ਮੰਗਦੇ ਹੁੰਦੇ ਜਦੋਂ ਅਰਦਾਸ ਕਰਦੇ, ਮੱਥਾ ਟੇਕਦੇ ਹੋ ਕਿਤੇ?
ਮੈਂ ਨਾ ਰੱਬ ਮੈਨੂੰ ਬਹੁਤ ਕੁਛ ਦੇਵੇ, ਮੈਂ ਗਰੀਬ ਹਾਂ।
ਠੀਕ ਹੈ ਜੀ। ਜੀ, ਉਦੋਂ Punjab ਵਧੀਆ ਹੁੰਦਾ ਸੀ ਕਿ ਅੱਜ ਵਧੀਆ ਆ? ਉਦੋਂ ਲੋਕ ਜ਼ਿਆਦਾ ਆਪਸ 'ਚ ਭਾਈਚਾਰਕ ਸਾਂਝ ਨਾਲ ਰਲ ਮਿਲ ਕੇ ਰਹਿੰਦੇ ਸੀ ਕਿ ਅੱਜ ਰਹਿੰਦੇ ਆ?
ਉਦੋਂ ਬੜਾ ਲੋਕੀ ਪ੍ਰੇਮ ਰੱਖਦੇ ਹੁੰਦੇ ਸੀ।
ਪ੍ਰੇਮ ਰੱਖਦੇ ਸੀ।
ਆ ਹੁਣ ਨਹੀਂ ਪ੍ਰੇਮ ਰੱਖਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV, ਮੈਂ parm singh ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਅੱਜ ਅਸੀਂ ਇੱਕ ਅਹਿਮ ਸ਼ਖਸੀਅਤ ਦੇ ਨਾਲ ਗੱਲਬਾਤ ਕਰਨੀ ਆ, ਕਿਰਤੀ ਬੰਦਾ, ਕਿਰਤੀ ਇਨਸਾਨ, ਜਿਹੜੇ ਹਮੇਸ਼ਾ ਮਿਹਨਤ ਕਰਦੇ ਆ, ਕਿਰਤ ਕਰਦੇ ਆ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਆ, ਬਹੁਤ ਵਧੀਆ।
ਅੱਛਾ ਠੀਕ ਹੈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰੇ ਨਾਲ ਥੋੜਾ ਥੋੜਾ।
ਤੁਹਾਡਾ? ਠੀਕ ਹੈ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਵਿੰਜਮ।
ਵਹੀਮ, ਠੀਕ ਹੈ ਜੀ। ਮੈਂ ਇਹ ਦੱਸ ਦਿਆਂ ਕਿ ਮੈਂ ਇੱਕ ਸਮਾਗਮ ਦੇ ਉੱਤੇ ਆਇਆ ਹੋਇਆ ਤੇ ਉੱਥੇ ਹੀ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ। ਤੇ ਮੈਨੂੰ ਇਹ ਦੱਸਿਓ ਜੀ, ਜਦੋਂ ਛੋਟੇ ਸੀ ਤੁਸੀਂ ਮਾੜੀ ਮੋਟੀ ਪੜ੍ਹਾਈ ਕੀਤੀ?
ਨਹੀਂ ਜੀ, ਮੈਂ ਨਹੀਂ ਪਤਾ ਕੀਤੀ, ਨਹੀਂ ਜੀ।
ਸਕੂਲ ਨਹੀਂ ਗਏ? ਠੀਕ ਹੈ ਜੀ। ਤੇ ਉੱਦਾਂ ਗਿਣਤੀ ਕਿੰਨੀ ਕਰ ਲੈਂਦੇ ਹੋ, ਇੱਕ ਦੋ ਤਿੰਨ?
ਨਹੀਂ, ਉਹ ਮੇਰੇ ਕੋਲ ਨਹੀਂ ਹੁੰਦੀ।
ਇੱਕ ਦਸ ਕੁ ਤੱਕ ਤਾਂ ਹੁੰਦੀ ਹੋਣੀ ਆ।
ਆਹ ਦਸ ਕੁ ਤੱਕ ਤੇ ਕਰ ਲਈ ਲਈ ਹਾਂਜੀ।
ਦਸ ਤੱਕ ਕਰ ਲੈਂਦੇ ਹੋ? ਠੀਕ ਹੈ ਜੀ। ਅੱਛਾ, ਮੈਨੂੰ ਇਹ ਦੱਸਿਓ ਕਿ ਕਿੰਨਾ ਚਿਰ ਹੋ ਗਿਆ, ਕਿੰਨੇ ਕੁ ਸਾਲ ਦੇ ਸੀ ਜਦੋਂ ਦੇ ਤੁਸੀਂ ਮਿਹਨਤ ਕਰਨੀ, ਕੰਮ ਕਰਨਾ ਸ਼ੁਰੂ ਕਰਤਾ?
ਮੈਨੂੰ ਤੇ ਵਾਹਵਾ ਚਿਰ ਹੀ ਹੋ ਗਿਆ, ਮੈਂ ਬੁੱਢਾ ਹੋ ਗਿਆ ਇੱਥੇ ਆਣ ਕੇ।
ਜੀ।
ਤੇ ਉਦੋਂ ਮੈਂ ਅੱਠ ਸੌ ਰੁਪਈਏ 'ਤੇ ਲੱਗਾ ਹਾਂ।
ਅੱਠ ਸੌ ਮਹੀਨਾ?
ਆ ਆ ਤੇ ਹੁਣ ਮੈਂ ਸੱਤ ਲੈਣਾ ਤੇ ਚਾਲੀ ਆ ਸੱਤ ਹਜ਼ਾਰ ਲੈਣਾ ਤੇ ਚਾਲੀ ਕਿਲੋ ਕਣਕ ਲੈਣਾ ਮੈਂ।
ਅੱਠ ਸੌ ਰੁਪਈਆ, ਸੱਤ ਹਜ਼ਾਰ ਜੀ, ਚਾਲੀ ਕਿਲੋ ਕਣਕ, ਠੀਕ ਹੈ ਜੀ।
ਹਾਂਜੀ
ਅੱਛਾ, ਮੈਨੂੰ ਇਹ ਦੱਸਿਓ ਕਿ ਤੁਸੀਂ ਛੋਟੇ ਹੀ ਸੀਗੇ ਜਦੋਂ ਦੇ ਕੰਮ ਕਰਨ ਲੱਗ ਪਏ ਸੀ?
ਹਾਂਜੀ।
ਤੁਹਾਡੇ ਡੈਡੀ ਕੀ ਕਰਦੇ ਸੀ, ਤੁਹਾਡੇ ਪਿਤਾ ਜੀ?
ਉਹ ਗੁਜ਼ਰ ਗਏ ਸੀ ਉਦੋਂ।
ਠੀਕ, ਉਹ ਵੀ ਮਿਹਨਤ ਕਰਦੇ ਸੀ ਤੁਹਾਡੇ ਵਾਂਗ?
ਆ ਉਹ ਵੀ ਮਿਹਨਤ ਕਰਦੇ ਹੁੰਦੇ ਸੀ।
ਮੰਮੀ ਤੁਹਾਡੇ?
ਉਹ ਵੀ ਕਰਦੇ ਹੁੰਦੇ ਸੀ ਵੀ ਉਹ ਵੀ ਫਿਰ ਮੁੜ ਕੇ ਗੁਜ਼ਰ ਗਏ।
ਠੀਕ ਹੈ ਜੀ। ਅੱਛਾ, ਮੈਨੂੰ ਇੱਕ ਚੀਜ਼ ਹੋਰ ਦੱਸਿਓ ਕਿ ਜਿੰਨੀ ਜ਼ਿੰਦਗੀ ਤੁਸੀਂ ਹੁਣ ਤੱਕ ਕੱਢੀ, ਕਦੀ ਕਿਸੇ ਦਾ ਮਾੜਾ ਕੀਤਾ?
ਨਾ ਜੀ ਨਾ, ਮੈਂ ਨਹੀਂ ਕਿਸੇ ਦਾ।
ਕਦੀ ਕਿਸੇ ਦਾ ਮਾੜਾ ਨਹੀਂ ਕੀਤਾ?
ਨਾ, ਮੈਂ ਮੈਂ ਭਲਾ ਹੀ ਕਰਨਾ ਕਿਸੇ ਦਾ।
ਕਦੀ ਭਲਾ ਹੀ ਕਰਨਾ, ਠੀਕ ਹੈ ਜੀ।
ਹਾਂ, ਇੱਥੇ ਵੀ ਮੈਂ ਜਦੋਂ ਆਉਂਦਾ, ਮੈਂ ਘਰ ਵਾਂਗਾ ਕੰਮ ਕਰਨਾ ਆ।
ਜੀ ਜੀ।
ਹਾਂ,
ਤੇ ਕਦੇ ਕਿਸੇ ਨੇ ਤੁਹਾਡਾ ਮਾੜਾ ਕੀਤਾ ਹੋਵੇ?
ਮੇਰੇ ਨਾਲ ਨਹੀਂ ਅਜੇ ਤੱਕ ਕੀਤਾ ਕਿ ਅਜੇ ਤੱਕ ਨਹੀਂ।
ਅਜੇ ਤੱਕ ਕਿਸੇ ਨੇ ਨਹੀਂ ਕੀਤਾ, ਠੀਕ ਹੈ ਜੀ,
ਜਦੋਂ ਮੈਂ ਨਹੀਂ ਕਿਸੇ ਨਾਲ ਮਾੜਾ ਕਰਦਾ ਤੇ ਮੇਰੇ ਨਾਲ ਵੀ ਨਹੀਂ ਕੋਈ ਮਾੜਾ ਕਰਦਾ।
ਬਿਲਕੁਲ ਠੀਕ ਹੈ ਜੀ। ਅੱਛਾ, ਮੈਨੂੰ ਇੱਕ ਚੀਜ਼ ਤੁਸੀਂ ਹੋਰ ਨਾਲ ਹੀ ਦੱਸਿਓ ਕਿ ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਸੌਂਦੇ ਹੋ?
ਮੈਂ ਛੇ ਵਜੇ ਉੱਠਣਾ ਆ ਤੇ ਸਾਢੇ ਸੱਤ ਸ- ਇੱਥੇ ਆ ਜਾਂਦਾ ਮੈਂ।
ਠੀਕ ਹੈ ਜੀ, ਸਾਢੇ ਸੱਤ ਆ ਜਾਂਦੇ, ਠੀਕ ਹੈ।
ਹਾਂਜੀ ਹਾਂਜੀ, ਸ਼ਾਮ ਤੱਕ ਫਿਰ ਮੈਂ ਕੰਮ ਕਰਨਾ।
ਤੇ ਸ਼ਾਮ ਤੱਕ ਫਿਰ ਕੰਮ ਕਰਨਾ ਹੁੰਦਾ। ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸਿਓ, ਹਰ ਬੰਦੇ ਦੀ ਆਪਣੀ ਇੱਕ ਇੱਛਾ ਹੁੰਦੀ ਨਾ, ਮੇਰੀ ਇੱਛਾ ਵੀ ਮੈਂ ਪੜ੍ਹਾਂ, ਮੈਂ ਕਿਸੇ ਨੌਕਰੀ 'ਤੇ ਲੱਗਾ, ਮੇਰੇ ਕੋਲ ਸਕੂਟਰ ਹੋਵੇ, ਮੇਰੇ ਕੋਲ ਕਾਰ ਹੋਵੇ। ਤੁਹਾਡੀ ਕੀ ਇੱਛਾ ਆ?
ਕਦੇ ਬਾਬੇ ਤੋਂ ਕੀ ਮੰਗਦੇ ਹੁੰਦੇ ਜਦੋਂ ਅਰਦਾਸ ਕਰਦੇ, ਮੱਥਾ ਟੇਕਦੇ ਹੋ ਕਿਤੇ?
ਮੈਂ ਨਾ ਰੱਬ ਮੈਨੂੰ ਬਹੁਤ ਕੁਛ ਦੇਵੇ, ਮੈਂ ਗਰੀਬ ਹਾਂ।
ਠੀਕ ਹੈ ਜੀ। ਜੀ।
ਹਾਂਜੀ।
ਠੀਕ ਹੈ ਜੀ।
ਹਾਂ।
ਕਦੇ ਅੱਛਾ, ਤੁਸੀਂ ਜਿੱਦਾਂ ਸਾਰਾ ਦਿਨ ਮਿਹਨਤ ਕਰਦੇ ਹੋ ਸਰੀਰਕ ਤੌਰ ਦੇ ਉੱਤੇ, ਜਾਣੀ ਕਦੇ ਬੁਖਾਰ ਬੁਖੂਰ ਤਾਂ ਨਹੀਂ ਚੜ੍ਹਦਾ, ਤੰਦਰੁਸਤੀ ਰਹਿੰਦੇ ਹੋ?
ਹਾਂਜੀ। ਬੁਖਾਰ ਚੜ੍ਹ ਜਾਂਦਾ ਹੈ ਫਿਰ।
ਉਹ ਤਾਂ ਕੋਈ ਵੱਡੀ ਸਮੱਸਿਆ ਨਹੀਂ।
ਹਾਂ, ਫਿਰ ਸਰਦਾਰ ਮੈਨੂੰ ਲੈ ਜਾਂਦਾ ਸ਼ਹਿਰ, ਉੱਥੇ ਫਿਰ ਮੈਨੂੰ ਦਵਾਈ ਲਿਆ ਕੇ ਤੇ ਫਿਰ ਦਿੰਦਾ ਆ।
ਅੱਛਾ, ਕਿਆ ਬਾਤ। ਅੱਛਾ, ਸਰਦਾਰ ਜੀ ਨਾਲ ਲੈ ਜਾਂਦੇ, ਚੰਗੇ ਸੁਭਾਅ ਦੇ ਬੰਦੇ ਆ?
ਹਾਂਜੀ। ਹਾਂ, ਚੰਗੇ ਨੇ।
ਚੰਗੇ ਸੁਭਾਅ ਦੇ ਬੰਦੇ ਆ।
ਆ ਗੱਡੀ 'ਤੇ ਬਿਠਾ ਕੇ ਲੈ ਜਾਂਦੇ ਨੇ ਮੈਨੂੰ।
ਕਿਆ ਬਾਤ ਹੈ ਜੀ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ। ਤਾਂ ਹੁਣ ਅੱਗੋਂ ਬਾਲ ਪਰਿਵਾਰ ਕਿੱਦਾਂ?
ਠੀਕ ਠਾਕ ਨੇ।
ਠੀਕ ਹੈ। ਕਿੰਨੇ ਬੱਚੇ?
ਦੋ ਬੱਚੇ ਤੇ ਦੋ ਗੁੱਡੀਆਂ ਨੇ।
ਠੀਕ ਹੈ ਜੀ। ਕੀ ਕਰਦੇ ਆ ਬੱਚੇ?
ਹਾਂਜੀ। ਬੱਚੇ ਸ਼ਹਿਰ ਕੰਮ ਕਰਦੇ ਨੇ।
ਠੀਕ ਹੈ ਜੀ।
ਆ ਇੱਕ ਉਹਦਾ ਵਿਚਾਰੇ ਦਾ ਪੈਰ ਡਿੰਗਾ, ਮੈਂ ਉਹਦੇ ਨਾਲ ਆ।
ਠੀਕ ਹੈ ਜੀ।
ਉਹਦੀਆਂ ਚਾਰ ਗੁੱਡੀਆਂ ਨੇ, ਕਾ ਕਾਕਾ ਨਹੀਂ ਕੋਈ ਵੀ ਉਹਦਾ।
ਚਾਰ ਗੁੱਡ ਉਹਦਾ ਉਹਦੇ ਚਾਰ ਗੁੱਡੀਆਂ ਆ।
ਆ ਚਾਰ ਗੁੱਡੀਆਂ ਨੇ।
ਠੀਕ ਹੈ ਜੀ।
ਮੈਂ ਉਹਦੇ 'ਚ ਰਹਿੰਦਾ ਅਤੇ ਜਿਹੜਾ ਨਿੱਕਾ ਉਹਦੇ ਦੋ ਕਾਕੇ ਨੇ ਅਤੇ ਇੱਕ ਗੁੱਡੀ ਆ ਉਹਦੀ, ਉਹ ਵੱਖਰਾ ਆ।
ਜੀ ਜੀ, ਇੱਕ ਗੁੱਡੀ ਹੈ, ਠੀਕ ਹੈ। ਓਕੇ। ਅੱਛਾ, ਜਦੋਂ ਛੋਟੇ ਹੁੰਦੇ ਸੀ ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਦੋਵੇਂ ਭੈਣ ਭਰਾ ਆ।
ਠੀਕ ਹੈ ਜੀ। ਘਰ ਤੁਹਾਡਾ ਇੱਕ ਕਮਰੇ ਦਾ ਸੀ ਕਿ ਦੋ ਕਮਰਿਆਂ ਦਾ ਸੀ?
ਇਹ ਜੀ ਇੱਕ ਕਮਰਾ ਅਤੇ ਇੱਕ ਦੂਜੇ ਕੋਲ ਕਮਰਾ, ਮੇਰੇ ਕੋਲ ਮੇਰੇ ਕੋਲ ਇੱਕ ਕਮਰਾ ਅਤੇ ਇੱਕ ਬਰਾਂਡਾ ਆ।
ਠੀਕ ਠੀਕ ਹੈ ਜੀ।
ਹਾਂਜੀ।
ਬਚਪਨ 'ਚ ਜਦੋਂ ਛੋਟੇ ਹੁੰਦੇ ਕਿਹੜੀਆਂ ਖੇਡਾਂ ਹੁੰਦੀਆਂ ਸੀ ਉਦੋਂ? ਹੁਣ ਤਾਂ ਨਿਆਣੇ ਕੋਲ ਖਿਡੌਣੇ ਖਿਡੌਣੇ ਬਥੇਰੇ ਹੁੰਦੇ ਆ, ਉਦੋਂ ਕਿਹੜੀਆਂ ਖੇਡਾਂ ਖੇਡਦੇ ਸੀ?
ਉਦੋਂ ਖਿੱਦੋ ਖੁੰਡੀ ਖੇਡਦੇ ਰਹੇ ਹਾਂ ਅਤੇ ਉਹ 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 ਗੁੱਲੀ ਡੰਡਾ।
ਅੱਛਾ ਜੀ। ਗੁੱਲੀ ਡੰਡਾ ਵੀ ਖੇਡਦੇ ਰਹੇ ਹੋ?
ਆ ਗੁੱਲੀ ਡੰਡਾ, ਆ ਗੁੱਲੀ ਅਤੇ ਬਲੌਰ ਵੀ ਖੇਡਦੇ ਰਹੇ ਹਾਂ।
ਠੀਕ ਹੈ ਜੀ। ਬਲੌਰ ਕਿੱਦਾਂ ਖੇਡੀਦਾ ਸੀ?
ਬਲੌਰ ਆਖਦੇ ਤੇ ਸੁੱਟ ਕੇ ਅਤੇ ਉਹਨੂੰ ਫਿਰ ਤਾਨਾ ਮਾਰਨਾ।
ਹਾਂਜੀ। ਅੱਛਾ ਜੀ।
ਆਹ ਉਹ ਗੋਲ ਮੋਲ ਹੁੰਦੇ ਨੇ ਬਲੌਰ।
ਬਲੌਰ ਕਿਹਨੂੰ ਕਹਿੰਦੇ ਆ? ਅੱਛਾ ਅੱਛਾ, ਗੋਲ ਮੋਲ ਹੁੰਦੇ ਆ ਬਲੌਰ।
ਆਹ ਹਾਂਜੀ।
ਠੀਕ ਹੈ ਜੀ। ਤੇ ਅੱਜ ਮੈਨੂੰ ਇਹ ਦੱਸਿਓ, ਤੁ- ਤੁਹਾਡੀ ਉਮਰ ਕਿੰਨੀ ਕੁ ਹੋ ਗਈ ਹੁਣ?
ਉਮਰ ਪਤਾ ਨਹੀਂ ਵੀ ਕਿੰਨੀ ਕੁ ਹੋ ਗਈ ਹੋ ਗਈ, ਮੈਂ ਕਿਹਾ ਵਾਹਵਾ ਹੀ ਉਮਰ ਹੋ ਗਈ ਵਾਹਵਾ ਹੀ ਬੁੱਢਾ ਹੋ ਗਿਆ ਹੁਣ ਮੈਂ।
ਵਾਹਵਾ ਹੀ ਉਮਰ ਹੋ ਗਈ ਹੈ। ਠੀਕ ਹੈ ਜੀ। ਹੁਣ ਬੁੱਢੇ ਹੋ ਗਏ ਹੁਣ।
ਹਾਂ
ਠੀਕ ਹੈ ਜੀ। ਨਹੀਂ, ਫਿਰ ਵੀ ਤੁਹਾਡੀ ਸਿਹਤ ਚੰਗੀ ਆ, ਮੈਂ ਤੁਹਾਨੂੰ ਦੌੜੇ ਫਿਰਦੇ ਦੇਖਦਾ ਸੀ, ਤੁਹਾਡੀ ਸਿਹਤ ਸਾਡੇ ਨਾਲੋਂ ਚੰਗੀ ਆ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸਿਓ, ਤੁਸੀਂ ਆਪਣੀ ਉਮਰ ਬਹੁਤੀ ਹੰਢਾ ਲਈ, ਕਿੱਥੇ ਕੁ ਦੂਰ ਤੱਕ ਕਿੱਥੇ ਕੁ ਗਏ ਹੋ?
ਹਾਂਜੀ।
Punjab ਤੋਂ ਬਾਹਰ ਕਦੀ ਗਏ?
ਨਹੀਂ ਜੀ, ਨਹੀਂ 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 ਨਹੀਂ।
ਦਿੱਲੀ ਦੇਖੀ? ਚੰਡੀਗੜ੍ਹ ਗਏ ਕਦੀ?
ਹਜ਼ੂਰ ਉੱਥੇ ਮੈਂ ਗਿਆ ਅਨੰਦਪੁਰ, ਅਨੰਦਪੁਰ ਗਿਆ।
ਅਨੰਦਪੁਰ ਸਾਹਿਬ ਗਏ ਹੋ ਮੱਥਾ ਟੇਕਣ?
ਹਾਂਜੀ, ਉੱਥੇ ਮੈਂ ਦੋ ਵਾਰੀ ਗਿਆ ਹਾਂ।
ਠੀਕ ਹੈ ਜੀ। ਕਿੱਦਾਂ ਗਏ ਸੀ, ਕਾਹਦੇ ਤੇ?
ਉੱਥੇ ਗੱਡੀ ਗਈ ਸੀ ਅਤੇ ਗੱਡੀ 'ਤੇ ਹੀ ਗਏ ਹਾਂ।
ਗੱਡੀ ਗਈ ਸੀ, ਠੀਕ ਹੈ। ਗੱਡੀ ਮੰਨ ਲਓ ਟਰੱਕ?
ਆ ਟਰੱਕ ਗਿਆ, ਇੱਥੋਂ ਲਾਗੋਂ ਸਾਡੇ ਟਰੱਕ ਜਾਂਦਾ, ਅਸੀਂ ਉਹਦੇ 'ਤੇ ਗਏ ਹਾਂ।
ਟਰੱਕ 'ਚ ਗਏ ਸੀ ਜੀ। ਅੱਛਾ, ਅ, ਅੰਮ੍ਰਿਤਸਰ ਗਏ ਹੋ ਦਰਬਾਰ ਸਾਹਿਬ ਮੱਥਾ ਟੇਕਣ ਕਦੇ?
ਹਾਂ, ਉੱਥੇ ਵੀ ਗਏ ਹਾਂ।
ਉੱਥੇ ਵੀ ਗਏ ਆ, ਤੁਹਾਡੇ ਲਾਗੇ ਪੈਂਦਾ ਨਾ।
ਉੱਥੇ ਉੱਥੇ ਹਾਂਜੀ ਹਾਂਜੀ ਹਾਂਜੀ, ਉੱਥੇ ਮੈਂ ਇੱਕ ਵਾਰੀ ਗਿਆ ਹਾਂ।
ਠੀਕ ਹੈ ਜੀ। ਅੱਛਾ, ਇਹਦਾ ਮਤਲਬ ਤੁਸੀਂ ਚੰਡੀਗੜ੍ਹ ਨਹੀਂ ਗਏ, ਲੁਧਿਆਣੇ ਵੀ ਨਹੀਂ ਗਏ, ਜਲੰਧਰ ਕਦੇ ਦੇਖਿਆ?
ਨਹੀਂ, ਲੁਧਿਆਣੇ ਨਹੀਂ ਗਏ। ਨਹੀਂ, ਉੱਥੇ ਵੀ ਨਹੀਂ ਗਏ।
ਜਲੰਧਰ ਕਦੇ ਦੇਖਿਆ।
ਹਾਂ।
ਸੋ ਇਸ ਵੇਲੇ ਅਸੀਂ ਮਾਝੇ ਦੇ ਵਿੱਚ ਬਟਾਲੇ ਦੀ ਧਰਤੀ ਦੇ ਉੱਤੇ ਆ। ਮੈਂ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਕਈ ਵਾਰੀ ਅਸੀਂ ਆਪਣੇ ਆਪ ਨੂੰ ਬੜਾ ਅਜੀਬ ਮਹਿਸੂਸ ਕਰਦੇ ਹੁੰਦੇ, ਪਤਾ ਨਹੀਂ ਜ਼ਿੰਦਗੀ ਨੇ ਸਾਨੂੰ ਕੀ ਦਿੱਤਾ ਕੀ ਨਹੀਂ ਦਿੱਤਾ। ਪਰ ਭਾਜੀ ਹੋਰੀ ਸਾਰੀ ਉਮਰ ਮਿਹਨਤ ਕੀਤੀ ਆ। ਬਾਬੇ ਨਾਨਕ ਨੇ ਜਿਸ ਤਰੀਕੇ ਦਾ ਕਿਰਤ ਦਾ ਸਿਧਾਂਤ ਸਾਨੂੰ ਬਖਸ਼ਿਆ ਸੀ, ਉਸ ਕਿਰਤ ਦੇ ਸਿਧਾਂਤ ਦੇ ਉੱਤੇ ਚੱਲਿਆ। ਉਹ ਵੱਖਰੀ ਗੱਲ ਹੈ ਕਿ ਦਿੱਲੀ ਵੀ ਨਹੀਂ ਗਏ ਜਾ ਸਕੇ, ਚੰਡੀਗੜ੍ਹ ਵੀ ਨਹੀਂ ਦੇਖਿਆ, ਲੁਧਿਆਣਾ ਵੀ ਨਹੀਂ ਦੇਖਿਆ, ਪਰ ਫਿਰ ਵੀ ਕਿਰਤ ਕਰਦੇ ਹਾਂ ਸਾਰੀ ਉਮਰ ਜਿਹੜੀ ਕੱਢੀ ਹੈ। ਮੈਨੂੰ ਸੰਤੁਸ਼ਟੀ ਦਾ ਭਾਵ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜਾ ਉਹ ਲੱਗਿਆ, ਜਿਹੜਾ ਕਿ ਅੱਜ ਸਾਡੇ ਕੋਲ ਕੋਠੀਆਂ ਹੁੰਦੀਆਂ, ਕਾਰਾਂ ਹੁੰਦੀਆਂ, ਪੈਸੇ ਹੁੰਦੇ ਆ, ਵੀਜ਼ੇ ਹੁੰਦੇ ਆ ਕਈ ਦੇਸ਼ਾਂ ਦੇ, ਪਰ ਉਹਦੇ ਬਾਵਜੂਦ ਵੀ ਸਾਡੇ ਅੰਦਰ ਸੰਤੁਸ਼ਟੀ ਜਿਹੜੀ ਉਹ ਨਹੀਂ ਹੁੰਦੀ। ਮੈਨੂੰ ਚਲੋ ਇੱਕ ਚੀਜ਼ ਦੱਸਿਓ, ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ Punjab ਵਧੀਆ ਹੁੰਦਾ ਸੀ ਕਿ ਅੱਜ ਵਧੀਆ ਆ? ਉਦੋਂ ਲੋਕ ਜ਼ਿਆਦਾ ਆਪਸ 'ਚ ਭਾਈਚਾਰਕ ਸਾਂਝ ਨਾਲ ਰਲ ਮਿਲ ਕੇ ਰਹਿੰਦੇ ਸੀ ਕਿ ਅੱਜ ਰਹਿੰਦੇ ਆ?
ਉਦੋਂ ਬੜਾ ਲੋਕੀ ਪ੍ਰੇਮ ਰੱਖਦੇ ਹੁੰਦੇ ਸੀ।
ਪ੍ਰੇਮ ਰੱਖਦੇ ਸੀ?
ਆ ਹੁਣ ਨਹੀਂ ਪ੍ਰੇਮ ਰੱਖਦੇ।
ਸੱਚੀ ਗੱਲ ਆ?
ਹਾਂਜੀ, ਹੁਣ ਨਹੀਂ ਪ੍ਰੇਮ ਰੱਖਦੇ।
ਹੁਣ ਪ੍ਰੇਮ ਥੋੜ੍ਹਾ ਜਿਹਾ ਘਟ ਗਿਆ।
ਆ ਘਟ ਗਿਆ।
ਅੱਛਾ, ਉਦੋਂ ਹੁਣ ਸਬਜ਼ੀਆਂ ਬਹੁਤੀਆਂ ਬਾਹਰੋਂ ਲਿਆਉਣੀਆਂ ਪੈਂਦੀਆਂ, ਸਮਾਨ ਉਦੋਂ ਘਰਾਂ 'ਚ ਹੀ ਬੀਜਦੇ ਬੂਜਦੇ ਹੁੰਦੇ ਸਭ ਕੁਝ?
ਉਦੋਂ ਨਹੀਂ ਸਬਜ਼ੀ ਬੀਜਦੇ ਹੁੰਦੇ।
ਨਹੀਂ ਉਦੋਂ, ਹਾਂਜੀ,
ਹੁਣ ਹੁਣ ਹਾਂਜੀ, ਹੁਣ ਤੇ ਬਹੁਤ ਸਬਜ਼ੀ ਬੀਜੀ ਹੈ।
ਨਹੀਂ ਮੇਰੇ ਕਹਿਣ ਦਾ ਭਾਵ ਆ ਵੀ ਉਦੋਂ ਚੀਜ਼ਾਂ ਕਹਿੰਦੇ ਹੁੰਦੇ ਬਜ਼ੁਰਗ ਕਿ ਬਾਹਰੋਂ ਖਾਣ ਵਾਲੀਆਂ ਚੀਜ਼ਾਂ ਅਸੀਂ ਘੱਟ ਖਰੀਦ ਕੇ ਲਿਆਉਂਦੇ ਸੀ ਕਿ ਪਿੰਡਾਂ 'ਚੋਂ ਹੀ ਮਿਲ ਜਾਂਦਾ ਸੀ ਸਭ ਕੁਝ।
ਪਿੰਡਾਂ 'ਚ ਮਿਲ ਜਾਂਦੀ ਹੈ ਉਦੋਂ।
ਹੁਣ ਬਾਜ਼ਾਰੋਂ ਲਿਆਉਣਾ ਪੈਂਦਾ।
ਹਾਂਜੀ, ਹੁਣ ਬਾਜ਼ਾਰੋਂ ਲਿਆਉਣਾ ਪੈਂਦਾ ਆ। ਉਦੋਂ ਦੇਸੀਆਂ ਰੂੜੀਆਂ ਪਾਉਂਦੇ ਸੀ।
ਠੀਕ ਹੈ ਜੀ। ਜੀ।
ਉਦੋਂ ਖਾਦ ਖੂਦ ਨਹੀਂ ਪਾਉਂਦੇ ਅਤੇ ਨਾ ਸਪਰੇਵਾਂ ਕਰਦੇ ਹੁੰਦੇ ਸੀ।
ਤੁਹਾਡੀ ਕਦੀ ਲੜਾਈ ਹੋਈ ਕਿਸੇ ਨਾਲ?
ਨਾ ਜੀ, ਸਾਡੇ ਨਾਲ ਨਹੀਂ ਲੜਾਈ ਹੋਈ।
ਕਦੀ ਨਹੀਂ ਲੜੇ ਕਿਸੇ ਨਾਲ?
ਨਹੀਂ, ਕਿਸੇ ਨਾਲ ਨਹੀਂ ਲੜਾਈ ਹੋਈ।
ਕਿਆ ਬਾਤ ਹੈ ਜੀ।
ਅਸੀਂ
ਠੀਕ ਹੈ ਜੀ। ਤੇ ਕੁਝ ਹੋਰ ਜੇ ਕਹਿਣਾ ਹੋਵੇ ਸਾਨੂੰ, ਛੋਟੇ ਆ ਤੁਹਾਡੇ ਤੋਂ ਕੋਈ ਸਲਾਹ, ਕੋਈ ਸਾਨੂੰ ਸੇਧ ਦੇਣੀ ਹੋਵੇ?
ਠੀਕ ਆ, ਠੀਕ ਆ, ਠੀਕ।
ਠੀਕ ਹੈ ਜੀ, ਠੀਕ ਹੈ, ਚਲੋ ਮਿਹਰਬਾਨੀ, ਮਿਹਰਬਾਨੀ ਜੀ, ਸ਼ੁਕਰੀਆ। ਸੋ ਇਹ ਕਿਰਤੀ ਇਨਸਾਨ ਨੇ ਜੀ, ਮੈਨੂੰ ਚੰਗਾ ਲੱਗਿਆ ਇਹਨਾਂ ਨੇ ਜਿਸ ਤਰੀਕੇ ਸਾਡੀ ਸੇਵਾ ਕਰ ਰਹੇ ਸੀ ਇੱਥੇ, ਤਾਂ ਮੈਨੂੰ ਲੱਗਿਆ ਕਿ ਬਹੁਤ ਸਾਰੀਆਂ ਸ਼ਖਸੀਅਤਾਂ ਨਾਲ, ਲੀਡਰਾਂ ਦੇ ਨਾਲ, ਸਮਾਜ ਸੇਵੀਆਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਉਹਨਾਂ ਦੇ ਨਾਲ ਵੀ ਜਿਹੜੀ ਉਹ ਗੱਲਬਾਤ ਜ਼ਰੂਰ ਹੋਵੇ। ਕਹਿੰਦੇ ਹੁਣ ਤਾਂ ਮੈਂ ਬੁੱਢਾ ਹੋ ਗਿਆ ਕੰਮ ਕਰਦਾ ਕਰਦਾ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅਮੀਰ ਲੋਕਾਂ ਤੋਂ ਮੈਨੂੰ ਇਹ ਬੰਦਾ ਸੰਤੁਸ਼ਟ ਨਜ਼ਰ ਆਇਆ। ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਸੋ ਮੈਨੂੰ ਪਰਮਜੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ ਜੀ, ਬਹੁਤ ਸ਼ੁਕਰੀਆ। ਦੇਖਦੇ ਰਹਿਣਾ prime asia tv, ਤੁਹਾਡਾ ਆਪਣਾ, ਤੁਹਾਡੇ ਲਈ।